ਅੱਜ ਫਿਰੋਜ਼ਪੁਰ ਦੇ ਵਿੱਚ cyber crime police station ਦਾ ਅਸੀਂ ਉਦਘਾਟਨ ਕਰ ਰਹੇ ਹਾਂ। ਇਹ ਪੰਜਾਬ ਗੌਰਮੈਂਟ ਤੇ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੀ ਹਦਾਇਤਾਂ ਤੇ ਇਹ ਪੁਲਿਸ ਸਟੇਸ਼ਨ ਸਾਰੇ ਪੰਜਾਬ ਦੇ ਵਿੱਚ ਚਾਲੂ ਕਰ ਦਿੱਤੇ ਗਏ ਹੈ। ਹਰ ਜ਼ਿਲ੍ਹੇ ਦੇ ਡਿਸਟ੍ਰਿਕਟ ਹੈੱਡਕੁਆਟਰ ਤੇ cyber crime police station ਹੋਏਗਾ, ਜਿੱਥੇ ਲੋਕਾਂ ਨਾਲ ਕਾਫੀ ਔਨਲਾਈਨ ਫਰਾਡ ਹੋ ਰਿਹਾ ਹੈ। ਕੋਈ ਬੈਂਕਿੰਗ 'ਚੋਂ ਹੋ ਰਿਹਾ ਹੈ, ਕੋਈ ਸ਼ਾਪਿੰਗ ਹੋ ਰਹੀ ਹੈ, ਕੋਈ ਹੋਰ ਹੋ ਰਿਹਾ। ਕਾਫੀ ਮਤਲਬ ਲੋਕ ਇਸ ਕੰਮ ਤੋਂ ਬਹੁਤ ਤਕਲੀਫ ਮਹਿਸੂਸ ਕਰ ਰਹੇ ਸੀ। ਉਹ ਚੀਜ਼ ਨੂੰ ਸਾਰਟ ਆਊਟ ਕਰਨ ਲਈ ਪੰਜਾਬ ਗੌਰਮੈਂਟ ਨੇ ਹਰ ਡਿਸਟ੍ਰਿਕਟ ਦੇ ਵਿੱਚ ਇਹ cyber crime police station ਇਸ ਲਈ ਬਣਾਇਆ ਹੈ ਤੇ ਇੱਥੇ ਔਨਲਾਈਨ ਵੀ ਕੰਪਲੇਂਟ ਕਰ ਸਕਦੇ ਹੋ ਤੁਸੀਂ, ਤੇ ਜਿੰਨੀ ਜਲਦੀ ਤੋਂ ਜਲਦੀ ਹੋ ਸਕਿਆ ਅਸੀਂ ਲੋਕਾਂ ਨੂੰ ਇਨਸਾਫ ਦੇਣ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਨਾਲ ਜਿਹੜੀ ਠੱਗੀ ਹੋਈ ਹੈ, ਉਹ ਪੈਸੇ ਅਸੀਂ ਦਿਵਾਉਣ ਦੀ ਜਲਦੀ ਕੋਸ਼ਿਸ਼ ਕਰਾਂਗੇ।
ਸਰ, ਦੇਖਿਆ ਜਾਏ ਤਾਂ cyber crime ਬਹੁਤ ਵੱਧ ਗਿਆ ਹੈ। ਇਸ ਥਾਣੇ ਦੇ ਵਿੱਚ ਕਿੰਨੀ ਕੁ ਨਫਰੀ ਹੋਏਗੀ ਕਿ ਜਿਹੜਾ ਲੋਕਾਂ ਨੂੰ ਜਲਦ ਤੋਂ ਜਲਦ ਉਹਨਾਂ ਦਾ ਸੋਲੂਸ਼ਨ ਲੱਭ ਕੇ ਜਾਂ ਜੋ ਉਹਨਾਂ ਨੇ ਠੱਗੀ ਹੋਈ ਹੈ, ਉਹਨੂੰ ਜਿਹੜਾ ਰਿਕਵਰ ਕੀਤਾ ਜਾਏਗਾ ਜਾਂ ਉਹ ਠੱਗਾਂ ਦੀ ਤਲਾਸ਼ ਕੀਤੀ ਜਾਏਗੀ?
ਜਿਵੇਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਇਹ ਕਾਫੀ ਫਰਾਡ ਕਾਫੀ ਹੋਣ ਲੱਗ ਪਿਆ ਹੈ। ਇਹ ਅਸੀਂ ਇੱਕ ਜਿਹੜਾ ਪੁਲਿਸ ਸਟੇਸ਼ਨ ਹੈ, ਉਹਦੇ ਵਿੱਚ ਮੁੱਖ ਅਫਸਰ ਇੰਸਪੈਕਟਰ ਨਵਨੀਤ ਕੌਰ ਪਹਿਲੀ ਐਸਐਚਓ ਅਸੀਂ ਇੱਥੇ ਲਾਈ ਹੈ। ਉਹਦੇ ਮਤਹਿਤ 8 ਹੋਰ ਮੁਲਾਜ਼ਮ ਹੈ। ਇਹ ਹੁਣ ਤੱਕ ਤਾਂ ਇਹ 8 ਮੁਲਾਜ਼ਮ ਹੈ, ਬਾਕੀ ਟਾਈਮ ਸਿਰ ਅਸੀਂ ਹੋਰ ਵੀ ਇੱਥੇ ਨਫਰੀ ਵਧਾਵਾਂਗੇ। ਤੇ ਇੱਥੇ ਇੱਕ FIR ਵੀ ਲੌਜ ਹੋ ਚੁੱਕੀ ਹੈ। ਕਿਸੇ ਵਿਅਕਤੀ ਨਾਲ ਔਨਲਾਈਨ ਟ੍ਰੇਡਿੰਗ ਲਈ ਫਰਾਡ ਹੋਇਆ ਸੀ। ਪਹਿਲਾਂ ਉਸਨੇ 48,650 ਰੁਪਏ ਜਮ੍ਹਾਂ ਕਰਵਾਏ ਤੇ 20,000 ਦੀ ਹੋਰ ਡਿਮਾਂਡ ਕਰ ਰਹੇ ਸੀ। ਇਹ ਸਾਡੀ ਪਹਿਲੀ FIR ਹੈ ਤੇ ਅਸੀਂ ਇਹਦੀ ਡੂੰਘਾਈ ਨਾਲ ਤਫਤੀਸ਼ ਕਰਕੇ ਮੁਦਈ ਨੂੰ ਪੂਰਾ ਇਨਸਾਫ ਦੇਵਾਂਗੇ।
ਸਰ, ਲੋਕਾਂ ਨੂੰ ਹੋਰ ਇੱਥੇ ਕੀ ਸਹੂਲਤ ਮਿਲੇਗੀ ਕਿ ਲੋਕ ਇੱਥੇ ਆਉਣ ਜਿਨ੍ਹਾਂ ਨਾਲ ਠੱਗੀ ਹੁੰਦੀ ਹੈ, ਕਈ ਵਾਰ ਉਹ ਸਾਹਮਣੇ ਨਹੀਂ ਆ ਪਾਉਂਦੇ ਹੈਗੇ, ਉਹ ਆਉਂਦੇ ਹੀ ਨਹੀਂ ਹੈਗੇ, ਹੁਣ ਤੁਸੀਂ ਉਹਨਾਂ ਨੂੰ ਕੀ ਵਿਸ਼ਵਾਸ ਦਿਲਾਉਣਾ ਚਾਹੁੰਦੇ ਹੋ ਜੀ?
ਨਹੀਂ, ਹੁਣ ਇਹ ਨਹੀਂ ਹੋਏਗਾ, ਕਿਉਂਕਿ ਹੁਣ ਇਹ ਸਪੈਸ਼ਲਾਈਜ਼ਡ ਇੱਕ ਪੁਲਿਸ ਸਟੇਸ਼ਨ ਖੋਲ੍ਹ ਦਿੱਤਾ ਗਿਆ ਤੇ ਲੋਕ ਇੱਥੇ ਬੇਝਿਜਕ ਆ ਸਕਦੇ ਹੈ। ਬਾਕੀ ਅਸੀਂ ਮੀਡੀਆ ਦੇ ਰਾਹੀਂ ਵੀ ਇਹ ਮੈਸੇਜ ਦਿੰਦੇ ਹਾਂ, ਜਿਹਦੇ ਨਾਲ ਕੋਈ ਔਨਲਾਈਨ ਫਰਾਡ ਹੁੰਦਾ, ਉਹ ਇਮੀਡੀਏਟਲੀ ਇੱਥੇ ਕੰਪਲੇਂਟ ਕਰਨ ਆ ਕੇ ਜਾਂ ਔਨਲਾਈਨ ਕੰਪਲੇਂਟ ਕਰਨ, ਉਸ ਦਾ ਜਲਦੀ ਤੋਂ ਜਲਦੀ ਇਨਸਾਫ ਦਿੱਤਾ ਜਾਏਗਾ।
ਸਰ, ਇਹ ਪੂਰੇ ਪੰਜਾਬ ਭਰ ਦੇ ਵਿੱਚ ਸਾਈਬਰ ਹੁਣ ਖੁੱਲ੍ਹ ਗਏ ਹੈਗੇ ਆ?
ਹਾਂ, ਇਹ ਡਿਸਟ੍ਰਿਕਟ ਹੈੱਡਕੁਆਟਰ ਜਿਹੜੇ ਵੀ ਆਪਣੇ ਪੰਜਾਬ ਦੇ ਹੈਗੇ ਹੈ। ਮੈਂ ਪਹਿਲਾਂ cyber crime ਦਾ ਉੱਥੇ ਫਾਜ਼ਿਲਕਾ ਵੀ ਉਦਘਾਟਨ ਕਰਕੇ ਆਇਆ ਤੇ ਅੱਜ ਅਸੀਂ ਇਹ cyber crime police station ਦਾ ਇੱਥੇ ਫਿਰੋਜ਼ਪੁਰ ਉਦਘਾਟਨ ਕਰ ਰਹੇ ਹਾਂ ਤੇ ਮੈਡਮ ਸਾਡੇ ਐਸਐਸਪੀ ਸਾਹਿਬ ਇੱਥੇ ਹਾਜ਼ਰ ਹੈ ਤੇ ਇਹ ਵੀ ਵਿਸ਼ਵਾਸ ਦਿਵਾਉਣਗੇ ਤੁਹਾਨੂੰ ਕਿ ਹਰ ਤਰ੍ਹਾਂ ਦਾ ਜਿਹੜਾ ਕੇਸ ਹੈ, ਉਹ ਟਰੇਸ ਕੀਤਾ ਜਾਏਗਾ।
ਅੱਜ ਡੀਆਈਜੀ ਫਿਰੋਜ਼ਪੁਰ ਸਰ ਵੱਲੋਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸਾਈਬਰ ਪੀਐਸ ਦਾ ਉਦਘਾਟਨ ਕੀਤਾ ਗਿਆ ਹੈ। ਅੱਜ 1 ਜੁਲਾਈ ਨੂੰ ਇੱਥੇ ਅਸੀਂ ਸਾਰਾ ਜਿਹੜਾ ਕਾਰੋਬਾਰ ਹੈ, ਉਹ ਇੰਸਪੈਕਟਰ ਨਵਨੀਤ ਹੈਗੇ ਸਾਡੇ, ਉਹਨਾਂ ਦੀ ਸੰਰਕਸ਼ਣ ਦੇ ਉਹਨਾਂ ਦੇ ਅੰਡਰ ਇਹ ਸਟਾਰਟ ਕੀਤਾ ਗਿਆ ਨੇ। ਅਸੀਂ ਇਹੀ ਹੋਪ ਕਰ ਰਹੇ ਨੇ ਕਿ ਜਿਹੜੇ ਵੀ ਸਾਈਬਰ ਫਰਾਡਸ ਹੁੰਦੇ ਨੇ, ਕ੍ਰਾਈਮ ਹੁੰਦੇ ਨੇ, ਜੋ ਸਾਡੀ ਨੋਟਿਸ 'ਚ ਬਾਰ-ਬਾਰ ਆਉਂਦੇ ਨੇ ਤੇ ਲੋਗੋਂ ਨੂੰ ਕਲੀਅਰ ਤੇ ਸਪੈਸ਼ਲਾਈਜ਼ਡ ਯੂਨਿਟ ਜਾਂ ਵਿੰਗ ਨਹੀਂ ਮਿਲਦਾ ਸੀਗਾ ਫਿਰੋਜ਼ਪੁਰ 'ਚ, ਹੁਣ ਅਸੀਂ ਇਹੀ ਕੋਸ਼ਿਸ਼ ਕਰ ਰਹੇ ਨੇ ਕਿ ਸਾਡੇ ਜਿਹੜੇ ਇਹ ਟ੍ਰੇਨਡ ਮੁਲਾਜ਼ਮ ਨੇ, ਜਿਨ੍ਹਾਂ ਨੇ ਪੂਰੇ 2 ਮਹੀਨੇ ਤੱਕ ਇਹਦੀ ਪ੍ਰੋਪਰ ਟ੍ਰੇਨਿੰਗ ਲਿੱਤੀ ਹੈ, ਉਹ ਉਹਨਾਂ ਦੀ ਸਹਾਇਤਾ ਕਰ ਪਾਏ।
ਮੈਮ, ਪਹਿਲਾਂ cyber crime ਜਦੋਂ ਹੁੰਦਾ ਸੀਗਾ, ਪਹਿਲੇ ਕੀ ਹੁੰਦਾ ਸੀ ਤੇ ਹੁਣ ਕੀ ਹੋਊਗਾ ਫਰਕ? ਕਿਉਂਕਿ ਇਸ ਦੇ ਨਾਲ ਲੋਕਾਂ ਨੂੰ ਕੀ ਬੈਨੀਫਿਟ ਮਿਲੇਗਾ? ਕਿਉਂਕਿ ਕਈ ਤਾਂ ਲੋਕ ਸਾਹਮਣੇ ਨਹੀਂ ਆ ਪਾਉਂਦੇ ਹੁੰਦੇ ਸੀਗੇ, ਤਾਂ ਹੁਣ ਉਹਨਾਂ ਨੂੰ ਕੀ ਬੈਨੀਫਿਟ ਹੋਊਗਾ?
ਨਹੀਂ, ਦੇਖੀਏ, ਜਿਵੇਂ ਅਸੀਂ ਹੁਣੇ ਚੈੱਕ ਵੀ ਕਰ ਰਹੇ ਸੀਗੇ, 2024 ਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਪਬਲਿਕ ਆਈ ਜਿਨ੍ਹਾਂ ਦੇ ਕੋਲ ਸਾਈਬਰ ਫਰਾਡ ਹੋਏ ਸੀਗੇ। ਇਨਫੈਕਟ ਹੁਣ ਅਸੀਂ ਰਿਪੋਰਟ ਵੀ ਚੈੱਕ ਕਰ ਰਹੇ ਸੀਗੇ, ਲਗਭਗ 18 ਲੱਖ ਰੁਪਇਆ ਵੀ ਉਨ ਬੰਦੋਂ ਨਾਲ ਅਸੀਂ ਉਹਨਾਂ ਨੂੰ ਲੌਟਵਾਇਆ ਹੈ ਤੇ ਇਹ ਸਾਰਾ ਕੁਝ ਰਿਟਰਨ ਹੋਇਆ ਹੈ। ਬਹੁਤ ਸਾਰੇ ਕੇਸਿਸ ਵੀ ਡਿਟੈਕਟ ਹੋਏ ਨੇ। ਬਟ ਪਹਿਲੇ ਬੰਦੇ ਨੂੰ ਕੋਈ ਸਪੈਸ਼ਲਾਈਜ਼ਡ ਯੂਨਿਟ ਜਾਂ ਟ੍ਰੇਨਡ ਯੂਨਿਟ ਨਹੀਂ ਮਿਲਦਾ ਸੀ। ਉਹ ਸਾਡੇ ਕੋਲੇ ਆਉਂਦੇ ਸੀਗੇ ਤੇ ਨਾਰਮਲ ਰੈਗੂਲਰ ਥਾਣੇ 'ਚ ਉਹਨਾਂ ਦਾ FIR ਦਰਜ ਹੁੰਦਾ ਸੀਗਾ ਜਾਂ ਉਹਨਾਂ ਦੀ ਪਟੀਸ਼ਨ ਵੀ ਦੇਖਣ ਵਾਸਤੇ ਨਾਰਮਲ PS ਨੂੰ ਅਸੀਂ ਭੇਜਦੇ ਸੀਗੇ। ਹੁਣ ਜਿਹੜੇ ਨਿਆ PS start ਹੋ ਗਿਆ ਹੈ ਤੇ ਬੰਦੇ ਨੂੰ ਪਤਾ ਹੈ ਕਿ ਹਾਂਜੀ, ਇਹ ਥਾਂ ਨੇ ਕੈਂਟ ਥਾਣੇ ਫਿਰੋਜ਼ਪੁਰ ਦੇ ਅੰਦਰ, ਅਸੀਂ ਇੱਥੇ ਆ ਸਕਦੇ ਨੇ। ਇੱਥੇ ਜਿਹੜੇ ਬੰਦੇ ਹੈਗੇ ਸਾਰੇ ਟ੍ਰੇਨਡ ਹੈਗੇ, ਉਹ ਉਹਨਾਂ ਦੀ ਭਾਵੇਂ ਦਰਖਾਸਤ ਹੋ, ਭਾਵੇਂ FIR ਹੋ, ਉਹ ਸਾਰਾ ਕੁਝ ਉਹ ਕਰਕੇ ਇਹਨੂੰ ਮੁਕੰਮਲ ਕਰਾਂਗੇ ਤੇ I think this will be of great help to the public in Firozpur.
Ma'am, ਕਿੰਨੇ ਕੁ ਮਾਮਲੇ ਆ ਜਾਂਦੇ ਨੇ ਇੱਕ ਸਾਲ ਦੇ ਵਿੱਚ ਅੰਦਾਜ਼ਨ ਜਿਹਨੂੰ ਪੁਲਿਸ ਵਾਲੇ?
ਦੇਖੀਏ, ਲਗਭਗ ਅਰਾਊਂਡ 3 to 4000 ਜਿਹੜੀ ਹੁੰਦੀ ਹੈ, ਅਸੀਂ ਸੋਚਦੇ ਨੇ ਕਿ ਉਹ ਆਉਂਦੇ, ਪਰ ਇਹਦੇ ਵਿੱਚ ਰਿਪੋਰਟਡ ਘੱਟ ਹੁੰਦੇ ਨੇ। ਐਂਡ ਜ਼ਰੂਰੀ ਨਹੀਂ ਹੈ ਜਿਹੜੇ ਸਾਈਬਰ, ਇਹ ਕਿਸੇ ਵੀ ਤਰ੍ਹਾਂ ਦੇ ਸਾਈਬਰ ਫਰਾਡ ਹੋ, ਕਿਸੇ ਕੇ ਸਾਥ ਕੋਈ ਵੀ ਚੀਟਿੰਗ ਹੁੰਦੀ ਹੈ, ਕੁਝ ਹੁੰਦੇ, ਤਾਂ ਉਹਦੇ ਵਿੱਚ ਨਾ ਉਹ ਜਿਹੜਾ ਪਰਵਿਊ ਹੈਗਾ ਬਹੁਤ ਬੜਾ ਹੈ ਤੇ ਤੁਹਾਨੂੰ ਸਪੈਸੀਫਿਕ ਪੁਆਇੰਟ ਆਊਟ ਤੇ ਅਸੀਂ ਨਹੀਂ ਕਰ ਸਕਦੇ। ਫਿਰ ਵੀ ਅਸੀਂ ਇਹ ਜ਼ਰੂਰ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਵੀ ਸਾਡੇ ਕੋਲ ਰਿਪੋਰਟ ਹੁੰਦੇ ਉਨਮੇਂ ਅਸੀਂ ਜੋ ਵੀ ਬੈਸਟ ਕਾਰਵਾਈ ਕਰ ਸਕਦੇ, ਬੈਸਟ ਤਫਤੀਸ਼ ਕਰ ਸਕਦੇ, ਉਹ ਅਸੀਂ ਜ਼ਰੂਰ ਕਰਦੇ ਨੇ।
ਮੈਡਮ, ਜਿਹੜੇ ਆਉਣਗੇ ਰਹਿੰਦੇ, ਉਹ ਕਿੰਨੀ ਦੇਰ 'ਚ ਤੁਸੀਂ ਕਲੀਅਰ ਕਰੋਗੇ?
ਇਹ ਦੇਖੀਏ, ਇਹ ਤੇ ਪਰਚੇ ਜੋ ਵੀ FIR ਦਰਜ ਹੋਣਗੇ, ਹੁਣ ਇਹ ਜਿਹੜਾ ਨਇਆ PS ਹੈ, ਇਹ ਪੂਰਾ CCTNS ਤੇ ਸਾਰੇ ਜਿਹੜੇ ਵੀ ਨਏ ਕਾਨੂੰਨ ਆਏ ਉਹਨਾਂ ਦੇ ਨਾਲ ਪੂਰਾ ਇੰਟੀਗ੍ਰੇਟਿਡ ਕੀਤਾ ਗਿਆ ਹੈ ਤੇ ਅਸੀਂ ਇਹੀ ਕੋਸ਼ਿਸ਼ ਕਰ ਰਹੇ ਜੋ ਵੀ ਇਸ ਦੀ ਸਮੇਂ ਅਵਧੀ ਹੈ, ਜਲਦ ਤੋਂ ਜਲਦ ਅਸੀਂ ਇਹਨੂੰ ਡਿਟੈਕਟ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਜ਼ਰੂਰ ਕਰੇ।